ਸਾਰੇ ਹੀ ਪਸ਼ੂ ਪਾਲਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ Nurokind plus syrup ਬਾਰੇ। ਦੋਸਤੋ, ਇਹ ਸਿਰਪ ਮੈਨਕਾਈਂਡ ਕੰਪਨੀ ਦੀ ਬਣੀ ਹੋਈ ਹੈ। ਇਸ ਦੀ ਆਪਾਂ ਪੈਕਿੰਗ ਦੀ ਗੱਲ ਕਰੀਏ ਤਾਂ ਇਸ ਦੀ ਪੈਕਿੰਗ ਢਾਈ ਸੌ ਐਮ ਐਲ, ਪੰਜ ਸੌ ਐਮ ਐਲ ਅਤੇ ਇੱਕ ਲੀਟਰ ਦੇ ਵਿੱਚ ਇਸ ਦੀ ਜਿਹੜੀ ਪੈਕਿੰਗ ਆ, ਉਹ ਹਰ ਇੱਕ ਮੈਡੀਕਲ ਸਟੋਰ ਤੋਂ ਆਸਾਨੀ ਨਾਲ ਮਿਲ ਜਾਂਦੀ ਹੈ। ਦੋਸਤੋ, ਇਸ ਦੇ ਵਿੱਚ ਮਿਕੋਵੈਲਾਮਿਨ, ਵਿਟਾਮਿਨਸ, ਮਿਨਰਲਸ ਪਾਏ ਗਏ ਨੇ। ਹੁਣ ਆਪਾਂ ਇਸ ਦੀ ਕੰਮ ਦੀ ਗੱਲ ਕਰੀਏ, ਇਸ ਦਾ ਕੰਮ ਕੀ ਆ, ਇਸ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ ਤੇ ਇਸ ਦੀ ਡੋਜ਼ ਕਿੰਨੀ ਆ, ਕਿੰਨੀ ਡੋਜ਼ ਵਿੱਚ ਕਿਹੜੇ ਪਸ਼ੂ ਨੂੰ ਦੇਣੀ ਆ, ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਇਸ ਦਾ ਮੇਨ ਕੰਮ ਆ ਜਿਹੜਾ, ਕਿਸੇ ਵੀ ਤਰ੍ਹਾਂ ਦਾ ਪਸ਼ੂ ਆ, ਵੱਡਾ ਛੋਟਾ, ਮੱਝ, ਗਾਂ, ਬੱਕਰੀ, ਭੇਡ, ਉਹਨੂੰ ਕਮਜ਼ੋਰੀ ਦੇ ਵਿੱਚੋਂ ਮਤਲਬ ਰਿਕਵਰ ਕਰਨਾ, ਤਾਕਤ ਦੇਣਾ, ਇਸ ਕੰਮ ਦੇ ਵਿੱਚ ਇਹ ਵਰਤੀ ਜਾਂਦੀ ਹੈ। ਜਿਵੇਂ ਅਕਸਰ ਕਈ ਪਸ਼ੂ ਬੈਠ ਜਾਂਦੇ ਨੇ, ਜ਼ਿਆਦਾਤਰ ਗਾਵਾਂ ਦੇ ਵਿੱਚ ਕਾਫੀ ਜ਼ਿਆਦਾ ਸਮੱਸਿਆ ਆਉਂਦੀ ਹੈ। ਬੈਠ ਜਾਣਾ, ਖੜ੍ਹਾ ਨਹੀਂ ਹੋਣਾ ਬਾਅਦ ਵਿੱਚ ਗਾਂ ਨੇ, ਮੱਝ ਨੇ, ਇਸ ਤਰ੍ਹਾਂ ਮਤਲਬ ਜਿਹੜੀ ਸਮੱਸਿਆ ਦੇ ਵਿੱਚ ਇਸ ਆਪਾਂ Nurokind plus ਦੀ ਵਰਤੋਂ ਕਰਦੇ ਹਾਂ। ਪਸ਼ੂ ਦਾ ਲੰਗੜਾ ਕੇ ਤੁਰਨਾ, ਅਕੜੇਵਾਂ ਹੋ ਜਾਣਾ, ਖੜ੍ਹੇ ਰਹਿਣਾ, ਬੈਠਿਆ ਨਾ ਜਾਣਾ ਜਾਂ ਬੈਠ ਗਿਆ ਤਾਂ ਖੜ੍ਹਾ ਨਹੀਂ ਹੋਣਾ, ਤੁਰਨ ਵਿੱਚ ਦਿੱਕਤ, ਗਾਂ ਵਿੱਚ ਜ਼ਿਆਦਾ ਸਮੱਸਿਆ ਇਸ ਤਰ੍ਹਾਂ ਦੀ ਆਉਂਦੀ ਹੈ। ਜੇ ਤੁਹਾਨੂੰ ਲੱਗਦਾ ਪਸ਼ੂ ਨੂੰ ਮਤਲਬ ਕਈ ਵਾਰ ਦੌਰਾ ਪੈ ਜਾਂਦਾ ਗਾ, ਅਜਿਹੀ ਸਥਿਤੀ ਦੇ ਵਿੱਚ ਵੀ ਆਪਾਂ ਇਸ ਨੂੰ ਇਸ ਦੀ ਵਰਤੋਂ ਕਰਦੇ ਹਾਂ। ਜਾਂ ਕੋਈ ਪਸ਼ੂ ਲੰਬੇ ਸਮੇਂ ਤੋਂ ਬਿਮਾਰ ਆ, ਉਸ ਨੂੰ ਤਾਕਤ ਦੇਣ ਲਈ, ਐਨਰਜੀ ਦੇਣ ਲਈ ਇਸ ਦੀ ਵਰਤੋਂ ਕਰਦੇ ਹਾਂ। ਦੋਸਤੋ, ਇਹ ਸਿਰਪ ਨੂੰ ਆਪਾਂ ਗੱਭਣ ਪਸ਼ੂ ਨੂੰ ਵੀ ਦੇ ਸਕਦੇ ਹਾਂ, ਫੰਡਰ ਨੂੰ ਵੀ ਦੇ ਸਕਦੇ ਹਾਂ, ਦੁੱਧ ਵਾਲੇ ਪਸ਼ੂ ਨੂੰ ਵੀ ਦੇ ਸਕਦੇ ਹਾਂ, ਸੂਣ ਤੋਂ ਪਹਿਲਾਂ ਵੀ ਦੇ ਸਕਦੇ ਹਾਂ ਤੇ ਸੂਣ ਤੋਂ ਬਾਅਦ ਵੀ ਦੇ ਸਕਦੇ ਹਾਂ। ਦੋਸਤੋ, ਕਈ ਵਾਰ ਆਪਾਂ ਨੂੰ ਇਹ ਹੁੰਦਾ ਗਾ ਵੀ ਪਸ਼ੂ ਆਪਣਾ ਕਮਜ਼ੋਰ ਆ, ਸੂਣ ਵਾਲਾ ਗਾ, ਤਾਂ ਇਸ ਨੂੰ ਆਪਾਂ ਸੂਣ ਤੋਂ ਦੋ ਮਹੀਨੇ, ਡੇਢ ਮਹੀਨੇ ਪਹਿਲਾਂ ਸਟਾਰਟ ਕਰ ਸਕਦੇ ਹਾਂ, ਵੀ ਸੂਣ ਤੋਂ ਬਾਅਦ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਸਾਨੂੰ ਨਾ ਕਰਨਾ ਪਵੇ।
ਕਿਉਂਕਿ ਇਹਦੇ ਨਾਲ ਜਿਹੜੀ ਕਮਜ਼ੋਰੀ ਆ ਪਸ਼ੂ ਦੀ ਉਹ ਠੀਕ ਹੁੰਦੀ ਹੈ। ਇਸ ਦੀ ਜਿਹੜੀ ਡੋਜ਼ ਆ ਉਹ ਵੱਡੇ ਪਸ਼ੂ ਵਾਸਤੇ, ਵੱਡੀ ਮੱਝ ਚਾਹੇ ਗਾਂ, ਉਹਨੂੰ ਆਪਾਂ ਸੌ ਐਮ ਐਲ ਪ੍ਰਤੀ ਦਿਨ, ਜਿਹੜੇ ਮੀਡੀਅਮ ਪਸ਼ੂ ਆ, ਜਿਵੇਂ ਝੋਟੀਆਂ ਨੇ ਆਪਣੀਆਂ ਦੋ ਢਾਈ ਸਾਲ ਦੀਆਂ ਜਾਂ ਵੱਛੀ ਆ ਸਾਲ ਦੀ, ਡੇਢ ਸਾਲ ਦੀ, ਉਸ ਨੂੰ ਆਪਾਂ ਇਹ ਪੰਜਾਹ ਐਮ ਐਲ ਦੇ ਸਕਦੇ ਹਾਂ। ਜਿਹੜੇ ਛੋਟੇ ਪਸ਼ੂ ਆ, ਕੋਈ ਬੱਕਰੀ, ਭੇਡ, ਕੱਟੀਆਂ, ਵੱਛੀਆਂ, ਉਹਨਾਂ ਨੂੰ ਇਹ ਆਪਾਂ ਵੀਹ ਐਮ ਐਲ ਦਿਨ ਵਿੱਚ ਦੇ ਸਕਦੇ ਹਾਂ। ਤੇ ਜੇ ਜ਼ਿਆਦਾਤਰ ਮਤਲਬ ਕਈ ਪਸ਼ੂ ਖਾਣਾ ਘੱਟ ਕਰ ਦਿੰਦੇ ਨੇ, ਖਾਣ ਨੂੰ ਦਿਲ ਨਹੀਂ ਕਰਦਾ, ਉਹਦੇ ਵਿੱਚ ਵੀ ਆਪਾਂ ਇਸ ਚੀਜ਼ ਨੂੰ ਆਪਾਂ ਦੇ ਸਕਦੇ ਹਾਂ। ਦੋਸਤੋ, ਇਸ ਦੇ ਰਿਜ਼ਲਟ ਆ ਜਿਹੜੇ ਬਹੁਤ ਵਧੀਆ ਦੱਸੇ ਜਾ ਰਹੇ ਨੇ। ਜੇ ਆਪਣੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੇ ਤਾਂ ਅੱਗੇ ਵੀ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਰਹੋ।